ਪਹੁੰਚੇ ਨੇ। ਜ਼ਰੂਰ ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਇੰਤਜ਼ਾਮਾਤ ਜਿਹੜੇ ਇੱਥੇ ਕੀਤੇ ਗਏ ਨੇ। ਤੇ ਵੱਡੀ ਗੱਲ ਇੱਥੇ ਦੇਖਣ ਲਈ ਇਹ ਰਹੇਗੀ ਕਿ ਵੱਡੇ ਜਿਹੜਾ ਹੈ ਜ਼ਖੀਰਾ ਹੈ ਇੱਥੇ ਪੁਲਿਸ ਦਾ, ਅਰੇਂਜਮੈਂਟ ਕਿਸ ਤਰੀਕੇ ਰਹੇਗਾ। ਸੋ ਐਸਪੀ ਸਾਹਿਬ, ਕਿੱਦਾਂ ਦੇ ਅਰੇਂਜਮੈਂਟਸ ਜਿਹੜੇ ਇੱਥੇ ਦੇਖਣ ਨੂੰ ਮਿਲਣਗੇ, ਕਿਸ ਤਰੀਕੇ ਦੇ ਨਾਲ ਇੱਥੇ ਇੰਤਜ਼ਾਮ ਦੇਖਣ ਨੂੰ ਮਿਲਣਗੇ, ਕਿਉਂਕਿ ਹਰਿਆਣਾ ਵੱਲੋਂ ਤਾਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ?
ਦੇਖੋ ਜੀ, ਅਸੀਂ ਇਹੀ ਇਨਸ਼ੋਰ ਕਰਨਾ ਕਿ ਜਿਹੜੀ ਆਮ ਪਬਲਿਕ ਆ, ਪਬਲਿਕ ਨੂੰ ਕਿਸੇ ਤਰੀਕੇ ਦੀ ਇਨਕਨਵੀਨੀਅੰਸ ਨਾ ਹੋਵੇ। ਤੇ ਕਿਉਂਕਿ ਹਰਿਆਣਾ ਨੇ ਸਾਰੇ ਬਾਰਡਰ ਜਾਮ ਕੀਤੇ ਤੇ ਇਸ ਕਰਕੇ ਅਸੀਂ ਬਹੁਤ ਵਧੀਆ ਡਾਈਵਰਸ਼ਨਸ ਟ੍ਰੈਫਿਕ ਦੇ ਜਿਹੜੇ ਉਹ ਪਲਾਨ ਕੀਤੇ ਤਾਂ ਕਿ ਆਮ ਪਬਲਿਕ ਨੂੰ ਇਨਕਨਵੀਨੀਅੰਸ ਨਾ ਹੋਵੇ। Thank
ਪਰ ਡਾਇਵਰਸ਼ਨਸ ਨੂੰ ਲੈ ਕੇ ਜਿੱਥੇ ਐਸਪੀ ਸਾਹਿਬ ਗੱਲ ਕੀਤੀ ਜਾਂਦੀ ਹੈ ਕਿ ਲਗਾਤਾਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ, ਅਫਸਰ ਇੱਥੇ ਪਹੁੰਚੇ ਨੇ, ਕਹਿ ਰਹੇ ਨੇ ਕਿ ਟ੍ਰੈਫਿਕ ਡਾਇਵਰਸ਼ਨਸ ਜਿਹੜੀਆਂ ਇੱਥੇ ਕੀਤੀਆਂ ਗਈਆਂ ਨੇ। ਸਰ, ਇੱਕ ਵੱਡਾ ਸਵਾਲ ਇੱਥੇ ਖੜਾ ਹੋ ਜਾਂਦਾ ਕਿ ਟ੍ਰੈਫਿਕ ਡਾਇਵਰਸ਼ਨ ਤਾਂ ਆਮ ਲੋਕਾਂ ਲਈ ਹੋਗੀ, ਪਰ ਜੇ ਕਿਸਾਨ ਇੱਥੇ ਪਹੁੰਚਣਗੇ, ਉਹਨਾਂ ਨੂੰ ਕਿਸ ਤਰੀਕੇ ਦੇ ਅਰੇਂਜਮੈਂਟਸ ਦੇਖਣ ਨੂੰ ਮਿਲਣਗੇ ਇੱਥੇ?
ਉਹੀ ਅਰੇਂਜਮੈਂਟ ਵੇਖਣ ਹੀ ਆਏ ਆ ਨਾ ਜੀ। ਦੇਖੋ, ਹਰਿਆਣਾ ਨੇ ਤੁਹਾਡੇ ਸਾਹਮਣੇ ਆ ਕਿ ਹਰਿਆਣਾ ਨੇ ਆਪਣੇ ਬਾਰਡਰਸ ਬੜੇ ਪੁਖਤਾ ਤਰੀਕੇ ਨਾਲ ਜਾਮ ਕੀਤੇ ਤੇ ਇਸ ਕਰਕੇ ਇੱਥੇ ਜਿਹੜੀ ਵੀ ਸਾਡੀ ਬੇਸਿਕ ਇਹ ਡਿਊਟੀ ਆ ਕਿ ਜਿਹੜੀ ਪਬਲਿਕ ਕਮਿਊਟ ਕਰ ਰਹੀ ਆ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਤੇ ਅਸੀਂ ਮੁਕੰਮਲ ਤੌਰ ਤੇ ਆਪਣਾ ਜਿਹੜਾ ਸਿਕਿਉਰਿਟੀ ਪਲਾਨ ਆ ਤੇ ਡਾਈਵਰਜਨ ਪਲਾਨ ਆ, ਉਹ ਜਾਰੀ ਕਰਾਂਗੇ।
ਪਿੱਛੇ ਕਿਸਾਨਾਂ ਨੂੰ ਪੰਜਾਬ ਪੁਲਿਸ ਵੱਲੋਂ ਤਾਂ ਨਹੀਂ ਰੋਕਿਆ ਜਾ ਰਿਹਾ?
ਸੋ ਸਿੱਧੇ ਵਰੁਣ ਜੀ, ਕਿਸਾਨਾਂ ਨੂੰ ਰੋਕਿਆ ਜਾਏਗਾ? ਕਿਸਾਨਾਂ ਨੂੰ
ਪੰਜਾਬ ਪੁਲਿਸ की क्या तैयारी है ਸਰ?
ਵਰੁਣ ਜੀ, ਕਿਸਾਨਾਂ ਨੂੰ ਰੋਕਿਆ ਜਾਏਗਾ ਪਿੱਛੇ?
Don't, don't, don't.
Varun ਜੀ, ਕੀ ਤਿਆਰੀ? ਸਿੱਧੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜਿਹੜਾ ਹੈ ਲਗਾਤਾਰ ਗੱਲਬਾਤ ਕਰ ਰਹੇ ਨੇ, ਕਹਿੰਦੇ ਕਿ ਜਾਇਜ਼ਾ ਲੈਣ ਆਏ ਆ ਇੱਥੇ ਕਿ ਟ੍ਰੈਫਿਕ ਨੂੰ ਕਿਸੇ ਤਰੀਕੇ ਦੀ ਦਿੱਕਤ ਜਿਹੜੀ ਹੈ ਉਹ ਨਾ ਆਵੇ, ਉਸ ਦਾ ਜਾਇਜ਼ਾ ਇੱਥੇ ਜਿਹੜਾ ਲੈਣ ਆਇਆ ਜਾ ਰਿਹਾ। ਹਾਲਾਂਕਿ ਕਹਿ ਰਹੇ ਨੇ ਕਿ ਹਰਿਆਣਾ ਪੁਲਿਸ ਵੱਲੋਂ ਜਿਹੜਾ ਹੈ ਪੂਰੇ ਇੰਤਜ਼ਾਮ ਜਿਹੜੇ ਨੇ ਪੁਖਤਾ ਕੀਤੇ ਗਏ ਨੇ, ਪਰ ਜਿੱਥੇ ਤੱਕ ਗੱਲ ਕੀਤੀ ਜਾਂਦੀ ਆ ਇੰਤਜ਼ਾਮਾਂ ਦੀ ਤੇ ਕਹਿ ਰਹੇ ਨੇ ਜਾਇਜ਼ਾ ਲਿੱਤਾ ਜਾ ਰਿਹਾ, ਉਸ ਤੋਂ ਬਾਅਦ ਹੀ ਜਿਹੜਾ ਅਗਲੇ ਕਦਮ ਚੁੱਕੇ ਜਾਣਗੇ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਹਿਬ ਨਰੂਲਾ, living India news, ਸ਼ੰਭੂ।